ਤੁਸੀਂ ਗੋਰੇ ਹੋ ਜਾਂ ਕਾਲੇ ਹੋ, ਮੋਟੇ ਹੋ ਜਾਂ ਪਤਲੇ ਹੋ, ਹੁਸ਼ਿਆਰ ਹੋ ਜਾਂ ਕਮਜ਼ੋਰ ਹੋ, ਮਿਹਨਤ ਕਰੋ। ਮਿਹਨਤ ਨਾਲ ਹੀ ਸਾਰੇ ਕੰਮ ਸਫਲ ਹੁੰਦੇ ਨੇ। ਮਿਹਨਤ ਵਾਸਤੇ ਕੋਈ ਵੀ ਔਕੜ ਸਾਹਮਣੇ ਆਵੇ ਤਾਂ ਹਟ ਜਾਂਦੀ। ਮਿਹਨਤ ਕਰੋ, ਮਿਠਾਸ ਜ਼ਬਾਨ ਤੇ ਲਿਆਓ ਤੇ ਹਰ ਮੰਜ਼ਲ ਨੂੰ ਆਸਾਨੀ ਨਾਲ ਪਾਓ। ਮਿਹਨਤ ਕਰਨ ਨਾਲ ਹੀ ਇਨਸਾਨ ਬੁਲੰਦੀਆਂ ਨੂੰ ਛੂੰਹਦਾ ਹੈ। ਮਿਹਨਤ ਕਰਨ ਵਾਲੇ ਦੀ ਭਗਵਾਨ ਮਦਦ ਕਰਦਾ ਹੈ ਤੇ ਰੱਬ ਉਹਦਾ ਸਹਾਰਾ ਬਣਦਾ ਹੈ। ਇਸ ਲਈ ਮਿਹਨਤ ਕਰੋ, ਕਦੇ ਨਾ ਘਬਰਾਓ। ਦੋਸਤੋ, ਸਾਡੀ ਵੀਡੀਓ ਪਸੰਦ ਆਉਂਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। ਧੰਨਵਾਦ।